ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਠੀਕ ਠਾਕ ਹੋ? ਅਸੀਂ ਅੱਜ ਚੱਲੇ ਆ ਕਿਤੇ ਘੁੰਮਣ ਫਿਰਨ। ਗ੍ਰਹਿਸਤੀ ਜੀਵਨ 'ਚ ਸਾਰਿਆਂ ਨੂੰ ਰੁਝੇਵੇਂ ਬਹੁਤ ਆ। ਇਸੇ ਤਰ੍ਹਾਂ ਸਾਡਾ ਵੀ ਘੁੰਮਣ ਫਿਰਨ ਦਾ ਪਲਾਨ ਬਣਦਾ ਬਣਦਾ ਕਈ ਦਿਨਾਂ ਤੋਂ ਇਦਾਂ ਹੀ ਪੈਂਡਿੰਗ ਪਿਆ ਸੀਗਾ ਤੇ ਬੜੀ ਮੁਸ਼ਕਲ ਅੱਜ ਟਾਈਮ ਚੋਂ ਟਾਈਮ ਕੱਢ ਕੇ ਵਿਚਾਰ ਬਣਿਆ ਵੀ ਅੱਜ ਘੁੰਮ ਫਿਰ ਕੇ ਆਉਣਾ। ਤੇ ਮੈਂ ਤੇ ਦੀਪ ਚੱਲੇ ਅੱਜ ਘੁੰਮਣ, ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ, ਕਿਤੇ ਘੁੰਮ ਫਿਰ ਕੇ ਆਉਂਦੇ ਆ। ਅੱਜ ਟਾਈਮ ਕੱਢ ਲਿਆ ਥੋੜ੍ਹਾ ਜਿਹਾ। ਤੇ ਗ੍ਰਹਿਸਤੀ ਜੀਵਨ ਦੇ ਵਿੱਚ ਇਦਾਂ ਹੀ ਆ ਦੁਨੀਆਦਾਰੀ। ਹੁਣ ਬਾਹਰ ਅੰਦਰ ਗਏ ਸੀਗੇ, ਆਸਟ੍ਰੇਲੀਆ ਵੀ ਗਏ, ਉੱਥੇ ਥੋੜ੍ਹੇ ਬੱਚਿਆਂ ਨੇ ਦੱਸਿਆ ਵੀ ਇਦਾਂ ਜਾਇਆ ਕਰੋ, ਘੁੰਮਿਆ ਫਿਰਿਆ ਕਰੋ। ਉਹ ਵੀ ਸਾਨੂੰ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ ਤੇ ਅੱਜ ਬਣ ਹੀ ਗਿਆ ਕਿਸੇ ਤਰ੍ਹਾਂ ਪ੍ਰੋਗਰਾਮ ਵੀ ਚੱਲ ਜਾਂਦੇ ਆ ਤੇ ਘੁੰਮ ਫਿਰ ਕੇ ਆਉਣੇ ਆ। ਹੁਣ ਵੇਖਦੇ ਆ, ਦੀਪ ਵੀ ਹੋਣੀ ਤਿਆਰ।
ਹਾਂਜੀ, ਹਾਂਜੀ, ਹੋ ਗਈ ਤਿਆਰ ਮੈਂ ਵੀ।
ਠੀਕ ਆ, ਚਲੋ ਆ ਜਾਓ ਫਿਰ। ਹਾਂ, ਕਰ ਦੋ ਹਾਂ ਲੌਕ।
ਲੌਕ ਮੈਂ ਕਰਕੇ ਨਾ ਆਈ ਵਾਸਤੇ, ਚਲੋ ਗੱਡੀ ਕੱਢੋ।
ਚਲ ਠੀਕ ਆ, ਆ ਜਾਓ। ਚਲੋ ਬੈਠੋ। ਚਾਬੀ ਰੱਖ ਹੀ ਲਓ। ਹਾਂ, ਠੀਕ ਆ। ਚਲੋ ਜੀ।
ਐਨਕ ਲੈ ਆਏ ਜੀ ਆਪਣੀ?
ਹਾਂ ਹਾਂ, ਲੈਂਦੀ ਆ।
ਠੀਕ, ਠੀਕ।
ਹਾਂ।
ਚਲੋ, ਲਓ ਵਾਹਿਗੁਰੂ ਦਾ ਨਾਮ।
ਲਓ ਜੀ, ਬਾਬੇ ਦੀ ਕਿਰਪਾ ਨਾਲ ਅੱਜ ਬੜੇ ਦਿਨਾਂ ਬਾਅਦ ਕਿਤੇ ਮੌਕਾ ਮਿਲਿਆ ਈ ਓ। ਹੈਂ? ਰੋਜ਼ ਦਿਹਾੜੀ ਕਹਿ ਦਿੰਦੇ ਹਾਂ, ਅੱਜ ਅੱਜ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਹੀ ਕਰੀਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ।
ਬੱਚੇ ਗਏ ਸਕੂਲ?
ਹਾਂਜੀ, ਹਾਂਜੀ, ਬੱਚੇ ਗਏ ਸਕੂਲ ਤੇ ਉਹਨਾਂ ਨੇ ਆਉਣਾ ਜੀ ਹੁਣ 1 ਵਜੇ।
ਠੀਕ ਹੈ।
ਤੇ ਮੈਂ ਜਾਣਾ ਥੋੜ੍ਹਾ ਸ਼ਹਿਰ ਕੰਮ ਸੀ।
ਅੱਛਾ।
ਅੱਜ ਕਿਤੇ ਤਿਆਰੀ ਲੱਗਦਾ ਮੈਚਿੰਗ ਕੀਤੀ ਹੈ।
ਤਿਆਰੀ ਤਾਂ ਅਸੀਂ ਸਗੋਂ ਤੁਹਾਨੂੰ ਕਿਹਾ ਸੀਗਾ ਵੀ ਚੱਲਾਂਗੇ ਘੁੰਮਣ ਫਿਰਨ, ਬਣਦਾ ਸੀਗਾ।
ਅੱਛਾ, ਅੱਛਾ ਜੀ।
ਤੇ ਕਦੀ ਇਹਨਾਂ ਦਾ ਟਾਈਮ ਨਹੀਂ ਲੱਗਦਾ, ਹਾਂਜੀ, ਤੇ ਕਦੀ ਮੈਨੂੰ ਕੋਈ ਕੰਮ ਪੈ ਜਾਂਦਾ ਸੀ।
ਉਹ ਘਰਾਂ ਦੇ ਕੰਮ ਭਾਜੀ।
ਤੇ ਫਿਰ ਵੀਡੀਓ ਦਾ ਵੀ ਕੰਮ ਵਿੱਚ ਇਹ ਸੀਗਾ।
ਹਾਂਜੀ, ਹਾਂਜੀ, ਹਾਂਜੀ।
ਤੇ ਬੜੇ ਦਿਨਾਂ ਦਾ ਹੀ ਕਰਨ ਡਏ ਸੀਗੇ।
ਅੱਛਾ, ਅੱਛਾ।
ਤੇ ਮੈਂ ਤਾਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ।
ਕੱਲ੍ਹ ਵੀ ਤੁਸੀਂ ਭਾਜੀ ਫੋਨ ਕੀਤਾ, ਪਰ ਸਾਡੀ ਨਾ ਥੋੜ੍ਹੀ ਮਜਬੂਰੀ ਸੀ।
ਹਾਂਜੀ, ਹਾਂਜੀ।
ਨਹੀਂ ਜਾਇਆ ਜਾਣਾ ਤੁਹਾਡੇ ਨਾਲ। ਤੇ ਜੇ ਹੁਣ ਤੁਸੀਂ ਅੱਜ ਵੀ ਆਏ ਜੇ ਤੇ ਜਦੋਂ ਸਵੇਰ ਦੇ ਫੋਨ ਕਰਦੇ ਤਾਂ ਹੀ।
ਉਹ ਸਾਡਾ ਵੀ ਨਾ ਲੇਟ ਹੀ ਬਣਿਆ ਪ੍ਰੋਗਰਾਮ।
ਪੈਲੀ ਜਿਹੜੀ ਆਈ ਹੈ ਨਾ ਭਾਜੀ ਇਹਦੇ ਚ ਰੋਡ 'ਚ।
ਹਾਂਜੀ, ਹਾਂਜੀ।
ਉਹਦੇ ਚੱਕਰ 'ਚ ਜਾਣਾ ਪੈਂਦਾ ਰੋਜ਼।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ ਭਾਜੀ, ਘਰਾਂ ਦੇ ਕਈ ਕੰਮ ਹੁੰਦੇ ਆ।
ਕੋਈ ਗੱਲ ਨਹੀਂ, ਕਿਸੇ ਦਿਨ ਫੇਰ ਇਕੱਠੇ ਚੱਲ ਜਾਂਗੇ। ਅੱਜ ਤੁਸੀਂ ਇਕੱਲੇ ਘੁੰਮ ਆਓ।
ਦੁਬਾਰਾ ਫੇਰ ਚੱਲ ਜਾਂਗੇ।
ਹਾਂਜੀ, ਹਾਂਜੀ।
ਹਾਂ।
ਇਹ ਆ ਵੀ ਇਕੱਠੇ ਜਾਈਏ ਤਾਂ ਥੋੜਾ ਜਿਹਾ ਮਜ਼ਾ ਆਉਂਦਾ ਜ਼ਿਆਦਾ।
ਇਸੇ ਕਰਕੇ ਮੈਂ ਕਿਹਾ ਚਲੋ ਸਾਰੇ ਜਣੇ ਚੱਲਦੇ ਆ।
ਹਾਂਜੀ।
ਠੀਕ, ਠੀਕ।
ਬਾਕੀ ਚਲੋ ਉਹ ਤੇ ਵਿਆਹ 'ਚ ਬਿਜ਼ੀ ਨੇ ਜੋਬਨ ਹੋਣੀ।
ਹਾਂ, ਜੋਬਨ ਹੋਣੀ ਤੇ ਬਿਜ਼ੀ ਆ ਵਿਆਹ 'ਚ।
ਕੋਈ ਗੱਲ ਨਹੀਂ, ਅਸੀਂ ਹੁਣ ਜਾ ਆਉਂਦੇ ਆ, ਮੁੜ ਕੇ ਫੇਰ ਕਿਤੇ ਪ੍ਰੋਗਰਾਮ।
ਕੋਈ ਗੱਲ ਨਹੀਂ, ਤੁਸੀਂ ਹੁਣ ਹੋ ਆਓ, ਮਾਰੋ ਚੱਕਰ ਤੇ
ਭਾਜੀ, ਮੈਂ ਸੋਚਿਆ ਵੀ ਗ੍ਰਹਿਸਤੀ ਚ ਰੁਝੇਵੇਂ ਤੇ ਬੜੇ ਰਹਿੰਦੇ ਆ।
ਹਾਂਜੀ, ਹਾਂਜੀ।
ਤੇ ਆਪਣੇ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ ਹੈ ਨਾ, ਕੁਝ ਨਾ
ਜ਼ਰੂਰ ਕੱਢਣਾ ਚਾਹੀਦਾ। ਵੇਖੋ ਜੀ, ਘਰਾਂ ਦੇ ਕੰਮ ਤੇ ਭਾਜੀ ਮੁੱਕਦੇ ਹੀ ਨਹੀਂ ਆ।
ਹਾਂਜੀ।
ਮਤਲਬ ਜਦੋਂ ਦਿਨ ਚੜ੍ਹ ਜਾਂਦਾ ਨਾ, ਤੇ ਉਦੋਂ ਹੀ ਸ਼ੁਰੂ ਹੋ ਜਾਂਦਾ ਵੀ ਅੱਜ ਆਹ ਵੀ ਕੰਮ ਕਰਨਾ ਜੇ, ਆਹ ਵੀ ਕਰਨਾ ਜੇ। ਮਤਲਬ ਸਾਰਾ ਦਿਨ।
ਕੱਲ੍ਹ ਵੀ ਚੱਲੇ ਸੀਗੇ।
ਹਾਂਜੀ, ਹਾਂਜੀ।
ਤੇ ਕੱਲ੍ਹ ਅਜੇ ਸਲਾਹ ਹੀ ਬਣੀ ਆ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਚਲੋ ਮੈਂ ਗੱਡੀ ਕੱਢਦਾ ਵਾਂ ਤੇ ਸਾਫ਼ ਸੁਫ਼ ਕਰੀਏ ਤੇ ਓਨਾ ਚਿਰ ਤਿਆਰੀ ਕਰਦੇ ਆ। ਭਾਜੀ ਦਾ, ਤੇਜਿੰਦਰ ਭਾਈ ਦਾ ਫੋਨ ਆ ਗਿਆ ਵੀ ਵੀਡੀਓ ਬਣਾਉਣ ਆਉਣਾ।
ਅੱਛਾ।
ਤੇ ਮੈਂ ਕਿਹਾ ਚਲੋ ਠੀਕ ਆ ਜੀ, ਬਸ ਅੱਜ ਫੇਰ ਕੈਂਸਲ ਹੋ ਗਿਆ।
ਜ਼ਰੂਰੀ ਹੈ।
ਕੱਲ੍ਹ ਬਣਾਈਆਂ ਫਿਰ।
ਨਹੀਂ, ਨਹੀਂ, ਉਹ ਵੀ ਕੰਮ ਆ, ਉਹ ਵੀ ਜ਼ਰੂਰੀ ਆ, ਉਹ ਵੀ ਵੇਖਣਾ ਪੈਂਦਾ ਫਿਰ।
ਕੰਮ ਤੋਂ ਬਿਨਾਂ ਤੇ ਕਾਹੇ ਜੋਗੇ ਵੀ।
ਕਾਹੇ, ਸਹੀ ਗੱਲ ਆ।
ਜ਼ਰੂਰੀ ਆ।
ਚਲੋ ਕੋਈ ਗੱਲ ਨਹੀਂ, ਫੇਰ ਸਹੀ। ਚੰਗਾ ਭਾਜੀ।
ਉਹ ਨਹੀਂ, ਚਾਹ ਨਹੀਂ ਪੀਣੀ?
ਨਹੀਂ, ਨਹੀਂ ਭਾਜੀ।
ਮੈਂ ਨਹੀਂ ਭਾਜੀ।
ਬਸ ਅੱਜ ਅੱਜ ਚਾਹ।
ਫੇਰ ਕਿਤੇ
ਭੈਣ ਜੀ, ਚਾਹ ਵੈਸੇ ਰੱਖੀ ਆ ਮੈਂ, ਮਿੰਟ ਦੋ ਲੱਗਣੇ, 2 ਮਿੰਟ ਬਹਿ ਜਾਓ।
ਇੱਥੇ ਚਾਹ ਪੀਣੀ ਆ, ਉੱਥੇ ਕੌਫੀ ਪੀਣੀ ਆ, ਫਰਕ ਤੇ ਹੈ ਹੀ ਆ।
ਤਾਂ ਕਰਕੇ ਨਹੀਂ ਚਾਹ ਵੱਲ ਧਿਆਨ ਦੇਣ ਡੇ ਅੱਜ।
ਤਾਂ ਹੀ, ਤਾਂ ਹੀ ਕਿ।
ਹਾਂ, ਜਿੱਦਣ ਨਾ ਪੀਵਾਂਗੇ ਨਾ, ਇਕੱਠੇ ਪੀਵਾਂਗੇ ਨਾਲ ਹੀ। ਠੀਕ ਹੈ।
ਹਾਂ, ਚੰਗਾ ਜੀ।
ਠੀਕ ਹੈ ਭਾਜੀ।
ਓਕੇ ਜੀ।
ਲਓ ਜੀ, ਪਹੁੰਚ ਗਏ ਆ ਬਾਠ ਸਾਹਿਬ, ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਤੇ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।
ਹਾਂਜੀ। ਉੱਥੇ ਪਹੁੰਚੇ ਆ ਤੇ ਕਰਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ। ਹਾਂਜੀ। ਤੁਹਾਨੂੰ ਵੀ ਕਰਾਉਂਦੇ ਆ।
ਕਾਫੀ ਟਾਈਮ ਬਾਅਦ। ਇਹ ਬਾਠ ਸਾਹਿਬ ਦੀ ਜਗ੍ਹਾ ਜੇ, ਦੀਨਾ ਨਗਰ ਤੋਂ ਅੱਗੇ ਸਰਨੇ ਦੇ ਲਾਗੇ, ਉੱਥੇ ਪਹੁੰਚੇ ਆ ਜੀ। ਚਲੋ, ਪਰਮਾਤਮਾ ਕਿਰਪਾ ਕਰੇ ਸਾਰਿਆਂ ਤੇ।
ਇੱਥੇ ਬਾਬਾ ਸ਼੍ਰੀ ਚੰਦ ਜੀ ਨੇ ਕਾਫੀ ਸਮਾਂ ਤਪੱਸਿਆ ਕੀਤੀ ਹੈ।
ਹਾਂਜੀ, ਹਾਂਜੀ।
ਬਾਕੀ ਗੁਰੂ ਇਤਿਹਾਸ ਹੈਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਨਾਲ।
ਚਲੋ, ਆ ਜਾਓ, ਕਰਦੇ ਹਾਂ ਦਰਸ਼ਨ। ਇਹ ਬਾਉਲੀ ਸਾਹਿਬ। ਜੋੜਾ ਘਰ। ਇਹ ਬਾਠ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਵਾਲੀ ਜਗ੍ਹਾ, ਲੱਕੜੀ ਹਾਊਸ। ਇੱਧਰ ਸਾਰੇ ਪਾਰਕਿੰਗ ਹੈ। ਬਾਉਲੀ ਸਾਹਿਬ ਦੇ ਵਿੱਚ ਮਨ੍ਹਾ ਕੀਤਾ ਹੋਇਆ ਵੀਡੀਓਗ੍ਰਾਫੀ ਕਰਨ ਵਾਸਤੇ। ਆਹ ਜੋੜਾ ਘਰ ਆ ਜੀ।
ਬੋਹੜ ਵੇਖੋ ਕਿੰਨੇ ਪੁਰਾਣੇ। ਇਹ ਪੁਰਾਣੇ ਦਰਖਤ ਨੇ, ਜਿਹੜਾ ਬਾਬਾ ਜੀ ਨੇ ਬਾਗ ਲਵਾਇਆ ਸੀ ਨਾ, ਤੇ ਇਹ ਨੇ ਉਹਨਾਂ ਦੇ ਵਿੱਚੋਂ ਦਰਖਤ, ਕਾਫੀ ਪੁਰਾਣੇ ਨੇ ਬੋਹੜ।
ਜੜ੍ਹਾਂ
ਥੱਲੇ ਤੱਕ ਜੜ੍ਹਾਂ ਲੱਗ ਰਹੀਆਂ ਨੇ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਅਰਜਨ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸ਼੍ਰੀ ਗੁਰੂ ਹਰਗੋਬਿੰਦ ਜੀ ਵੀ ਇੱਥੇ ਆਏ ਆਪਣੇ ਪਰਿਵਾਰ ਸਮੇਤ। ਤੇ ਤਪ ਸਥਾਨ ਆ ਬਾਬਾ ਸ਼੍ਰੀ ਚੰਦ ਜੀ ਦਾ। ਤੇ ਬਾਉਲੀ ਦੇ ਅਸੀਂ ਦਰਸ਼ਨ ਨਹੀਂ ਕਰਾ ਸਕੇ ਕਿਉਂਕਿ ਉੱਥੇ ਮਨਾ ਕੀਤਾ ਵਾ, ਫੋਟੋਗ੍ਰਾਫੀ ਕਈ ਜਗ੍ਹਾ ਮਨਾ ਕੀਤਾ ਕਰਨ ਤੋਂ, ਇਸ ਕਰਕੇ ਵੀਡੀਓ ਨਹੀਂ ਬਣਾਈ। ਚੱਲ ਆ ਜਾਓ। ਲਓ ਜੀ, ਅਸੀਂ ਪਹੁੰਚ ਗਏ ਆ ਬਰਗਰ ਕਿੰਗ, ਡਾਊਨਟਾਊਨ, KFC ਸਾਰੇ ਇੱਥੇ ਨੇ। ਹੁਣ ਵੇਖਦੇ ਆ ਇੱਥੇ ਦੇ ਨਜ਼ਾਰੇ ਵੀ। ਇਹ ਪਹੁੰਚ ਗਏ ਆ ਪਠਾਨਕੋਟ ਦੇ ਲਾਗੇ ਮਾਧੋਪੁਰ ਰੋਡ ਤੇ, ਤੇ ਵਧੀਆ ਲੋਕੇਸ਼ਨ ਆ ਤੇ ਬਹੁਤ ਸੋਹਣਾ ਬਣਾਇਆ ਹੋਇਆ।
ਲੋਕੇਸ਼ਨ ਤਾਂ ਬਹੁਤ ਵਧੀਆ।
ਚਲੋ ਵੇਖਦੇ ਆ, ਚਲੋ ਆ ਜਾਓ।
ਅੰਦਰ ਜਾ ਕੇ ਵੇਖਦੇ ਆ।
ਆ ਥੱਲੇ ਗੇਮਸ ਨੇ ਬੱਚਿਆਂ ਵਾਸਤੇ।
ਉਹ ਵੇਖੋ ਇੱਧਰ।
ਹਾਂਜੀ ਹਾਂਜੀ, ਉਹ ਵਧੀਆ ਵਾ। ਆਹ ਕੀ ਆ ਬਣਾਇਆ ਗੈਂਡਾ ਜਿਹਾ, ਬੱਚੇ ਉੱਤੇ ਬਹਿ ਕੇ ਇਹਦੇ ਝੂਟਾ ਲੈਂਦੇ ਆ। ਹਾਂਜੀ, ਆ ਰਿਹਾ ਮਜ਼ਾ ਅੱਜ? ਫੀਲਿੰਗ ਆ ਰਹੀ ਹੈ ਆਸਟ੍ਰੇਲੀਆ ਵਾਲੀ ਕਿ ਨਹੀਂ?
ਆ ਰਹੀ ਹੈ।
ਹੈਂ? ਇੱਧਰ ਬਾਹਰ ਦੀ ਵੀ ਲੋਕੇਸ਼ਨ ਦਿਖਾਉਣਾ ਨਾਲ। ਕਿਚਨ ਵਧੀਆ। ਮੰਗਾ ਲਓ।
ਬਸ ਮੈਂ ਰੱਜ ਗਈ ਜ਼ਿਆਦਾ ਹੁਣ।
ਅੱਛਾ। ਕੁਛ ਲੈਣਾ ਵਾ ਇੱਥੋਂ ਤੇ ਦੱਸ ਦਿਓ, ਲੈ ਲੈਨੇ ਆ ਹਲਦੀਰਾਮ ਤੋਂ। ਵੇਖ ਲਓ ਜੇ ਕੋਈ ਲੈਣਾ ਇੱਧਰੋਂ। ਨਿਕ ਬੇਕਰਸ, ਬਰਗਰ ਕਿੰਗਸ।
ਹਾਂਜੀ, ਛਕਣਾ ਕੁਛ ਹੋਰ? ਬੱਬੇ ਵਾਲੀ ਨਹਿਰ ਦੇ ਪਕੌੜੇ ਬੜੇ ਫੇਮਸ ਆ, ਖਾਣੇ ਆ?
ਨਹੀਂ ਨਹੀਂ, ਬਸ ਬਹੁਤ ਕੁਝ ਖਾ ਲਿਆ।
ਹਾਂ, ਹੈਗੀ ਗੁੰਜਾਇਸ਼ ਤੇ ਵੇਖ ਲਓ।
ਨਹੀਂ ਨਹੀਂ, ਹੁਣ ਨਹੀਂ ਹੈਗੀ।
ਅੱਛਾ।
Thank you.
ਠੀਕ ਹੈ।
ਤੁਹਾਡਾ ਇੰਨਾ ਘੁਮਾਉਣ ਵਾਸਤੇ।
ਠੀਕ ਹੈ, ਚਲੋ ਚੱਲ, ਇੰਨਾ ਟਾਈਮ ਤੇ ਕੱਢਣਾ ਹੀ ਚਾਹੀਦਾ ਨਾ ਵਿੱਚੋਂ ਘੁੰਮਣ ਫਿਰਨ ਨੂੰ। ਇਸੇ ਬਹਾਨੇ ਫਿਰ ਤੁਰ ਲਿਆ ਥੋੜਾ ਜਿਹਾ।
ਹਾਂਜੀ। ਹਾਂਜੀ।
ਪਕੌੜਿਆਂ ਕਰਕੇ ਫੇਮਸ ਆ ਇਹ। ਆਹ ਦੁਕਾਨ ਆ ਇੱਧਰ ਪਕੌੜਿਆਂ ਵਾਲੀ, ਖਾਣੇ ਆ ਤੇ ਵੇਖ ਲਓ।
ਨਹੀਂ, ਬਸ ਹੁਣ ਬਹੁਤ ਜ਼ਿਆਦਾ ਰੱਜ ਲਿਆ। ਤੇ ਗੱਲ ਸੁਣੋ, ਇਹ ਕਾਫੀ ਫੇਮਸ ਆ ਨਾ, ਬੜੀ ਪੁਰਾਣੀ ਹੈ ਨਾ?
ਹਾਂ।
ਠੀਕ।
ਜਦੋਂ ਅਸੀਂ ਕਿਸੇ ਟਾਈਮ ਤੇ ਸਕੂਲ ਕਾਲਜ ਜਾਂਦੇ ਹੁੰਦੇ, ਉਦੋਂ ਦੀਆਂ ਆ ਇਹ ਗੱਲਾਂ।
ਅੱਛਾ।
ਉਦੋਂ ਇਹਨਾਂ ਦਾ ਡੈਡੀ ਬਣਾਉਂਦਾ ਸੀ।
ਹਾਂਜੀ।
ਹੁਣ ਮੁੰਡਾ ਵਾ।
ਠੀਕ ਹੈ।
ਬਹੁਤ ਜ਼ਿਆਦਾ ਫੇਮਸ ਆ ਇਹ ਪਕੌੜੇ ਇੱਥੋਂ ਦੇ।
ਠੀਕ ਠੀਕ। ਤੁਸੀਂ ਜਦੋਂ ਜਾਂਦੇ ਸੀ ਗਵਰਨਮੈਂਟ ਕਾਲਜ?
ਹਾਂਜੀ।
ਠੀਕ ਠੀਕ। ਉਦੋਂ ਤੇ ਫਿਰ ਰੁਕ ਕੇ ਜਾਂਦੇ ਹੋਣੇ ਆ ਇੱਥੇ।
ਉਹ ਲੱਗ ਜਾਂਦਾ ਕਿਤੇ ਕਿਤੇ ਗੇੜਾ ਇੱਧਰ ਦਾ।
ਠੀਕ ਹੈ।